ਅਥ ਖਾਲਸਾ ਰਹਿਤ ਨਾਮ ਇਕ ਓ ਔੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀ ਤਬ ਇਮ ਭਨਿਉ ਗਰੀਬ ਨਵਾਜ ਸ਼ਸਤਰਨ ਕੇ ਅਧੀਨ ਹੈ ਰਾਜ ਤੁਨੰ ਸੰਗ ਸਾਰੇ ਪ੍ਰਭੂ ਜੀ ਸੁਨਾਈ ਬਿਨਾ ਤੇਗ ਤੀਰੰ ਰਹੇ ਨਾਹੇ ਭਾਈ ਬਿਨਾ ਸ਼ਸਤਰ ਕੇ ਸੰ ਨਰੰ ਭੇਡ ਜਾਨੋ ਗਹੇ ਕਾਨਤਾ ਕੋ ਕਿਤੈ ਲੈ ਸਿਧਨੋ ਇਹ ਮੋਰ ਆਗਿਆ ਸੁਨ ਲੈ ਹੋ ਪਿਆਰੇ ਬਿਨੋਂ ਤੈਗ ਕੇ ਸੰ ਨਾ ਦੇਵੋ ਦੀਦਾਰੇ ਜਾਂ ਤੇ ਸਰਬ ਖਾਲਸਾ ਸੁਨਿਆ ਹੈ ਆਜੁਦ ਧਰਬੇ ਉਤਮ ਗੁਨਿਆ ਜਬ ਹਮਰੇ ਦਰਸ਼ਨ ਕੋ ਆਵ ਬਨ ਸੁਚੇਤ ਤਨ ਸ਼ਸਤਰ ਸਜਾਵੋ ਕਮਰ ਕਸਾ ਕਰ ਦੇਹੋ ਦਿਖਾਈ ਤਿਸ ਪਰ ਖੁਸ਼ੀ ਹੋਏ ਅਦਕਾਈ ਕਛ ਕਿਰਪਾਨ ਕਵਹੂ ਨਾ ਤਿਆਗੇ ਸਨਮੁਖ ਲਰੇ ਨਾ ਰਨ ਤੇ ਭਾਗੇ ਸ਼ਸਤਰਹੀਨ ਨਾ ਕਵਹੂ ਹੋਈ ਰਹਿਤ ਬੰਤ ਖਾਲਸਾ ਹੈ ਸੋਈ ਰਹਿਤ ਨਾਮ ਪਾਈ ਦੇ ਸਾ ਸਿੰਘ ਜੀ ਖਾਲਸਾ ਸੋ ਜੋ ਚੜ੍ਹੇ ਤੁਰੰਗ ਖਾਲਸਾ ਸੋ ਜੋ ਕਰੇ ਨਿਤ ਜੰਗ ਖਾਲਸਾ ਸੋ ਜੋ ਸ਼ਸਤਰ ਕੋ ਧਾਰੇ ਖਾਲਸਾ ਸੋ ਜੋ ਦੁਸ਼ਟ ਕੋ ਮਾਰੇ ਅੱਗੇ ਸਫਾ ਭਾਈ ਨੰਦ ਲਾਲ ਜੀ ਕਾ ਸਫਾ ਕੇ ਫਰਿਆਦ ਕੋ ਇਉਂ ਹੈ ਲਾਜਮਾ ਅਪਣ ਕੋ ਬਿਹੀ ਬਿਸਵੇ ਕਰ ਰੱਖਣਾ अगर तोयम परी चो बाषद तसे उठाकर पलक न दिखना लंगोट काछा कस कर बरजस बेनांगे करना अपन को वखतर तुरंग को पाखर सुरंग के मुख पार बना कर कसना अणी बने तो कमीना करना होए हरोर ਅੱਗੇ ਹੋਏ ਲੜਨਾ ਅਣੀ ਬਣੇ ਤੋ ਕਮੀ ਨਾ ਕਰਨਾ ਹੋਏ ਹਰੋਰ ਅੱਗੇ ਹੋਏ ਲੜਨਾ